ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਅਰੈਸਟ ਕਰ ਦਿੱਤਾ ਤਾਂ ਕਿ ਜੋ ਅੱਜ ਉਹ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਹਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਠਨਤਾ ਦਾ ਉੱਥੇ ਅਸੀਂ ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹਨਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰਿਸਟ ਕਰਕੇ ਰੱਖਿਆ ਤਾਂ ਸੀ ਸੰਘਰਸ਼ ਵਿੱਢਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਅਰਸਰੈਸ ਕਰ ਦਿੱਤਾ ਤਾਂ ਕਿ ਜੋ ਅਜੋ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਹਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਠਨਤਾ ਦਾ ਉੱਥੇ ਅਸੀਂ ਕੱਟ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰ 'ਚਾਂ ਨੂੰ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਕੱਟ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰਿਸਟ ਕਰਕੇ ਰੱਖਿਆ ਤਾਂ ਅਸੀਂ ਸੰਘਰਸ਼ ਵਿੱਢਾਂਗੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਾਧ ਸੰਗਤ ਜੀ ਕੱਲ ਜਦੋਂ ਬਾਪੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਪ੍ਰੈਸ ਕਾਨਫਰੰਸ ਕਰਦੇ ਪਏ ਸੀ ਉਹਨਾਂ ਨੂੰ ਉੱਥੋਂ ਲਿਜਾ ਕੇ ਪੁਲਿਸ ਵਾਲੇ ਲੈ ਗਏ ਤੇ ਘਰ ਜਾ ਕੇ ਅਊਂਸਰਿਸ ਕਰ ਦਿੱਤਾ ਤਾਂ ਕਿ ਜੋ ਅੱਜ ਉਹ ਮਾਰਚ ਜਿਹੜਾ ਮਾਰਚ ਬੰਦੀ ਸਿੰਘਾਂ ਦਾ ਮਾਰਚ ਨਿਕਲਣਾ ਸੀ ਉਦੇ ਵਿੱਚੋਂ ਨਾ ਜਾ ਸਕਣ ਉਸ ਮਾਰਚ ਤੋਂ ਬਾਅਦ ਅਸੀਂ ਮੀਟਿੰਗਾਂ ਰੱਖੀਆਂ ਸੀ ਜਿਹੜਾ 14 ਤਰੀਕ ਨੂੰ ਅਸੀਂ ਮਾਗੀ ਦੇ ਮੇਲੇ ਤੇ ਐਲਾਨ ਕਰਨਾ ਸੀ ਪਾਰਟੀ ਦਾ ਉਸ ਪਾਰਟੀ ਦੇ ਐਲਾਨ ਕਰਨ ਵਾਸਤੇ ਉੱਥੇ ਸੰਗਠਨਤਾ ਦਾ ਉੱਥੇ ਅਸੀਂ ਕੱਟ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਏਰੀਏ ਦੇ ਵਿੱਚ ਸਰਕਾਰਾਂ ਨਾਲ ਮੀਟਿੰਗਾਂ ਵੀ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਤੇ ਕੰਟ ਹੋ ਸਕੇ ਪਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਸੰਗਤ ਸਾਡੇ ਨਾਲ ਹੈ ਉੱਥੇ ਤੇ ਮੈਂ ਸਰਕਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਉਹਨਾਂ ਨੇ ਬਾਪੂ ਜੀ ਨੇ ਹਾਊਸ ਰੈਂਟ ਕਰਕੇ ਰੱਖਿਆ ਤਾਂ ਸੀ ਸੰਘਰਸ਼ ਵਿਟਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ